ਇੱਥੇ ਲਾਉਣਾ ਕਹਿੰਦਾ ਏ।
ਦੋਹਾਂ ਦਾ ਫਾਹਾ ਵੜ ਦੇਣਾ, ਬੀਬੀ ਕਹਿੰਦੀ ਸਿਆਲ ਮਾ ਲੱਗ ਗਏ ਪੱਟ ਮੂਰਕੇ ਦੋਹਾਂ ਦੇ ਪਾਉਣੀਆਂ।
ਹਾਂ, ਮੁਰਕੀ ਪਾ ਦੇਣੀ। ਬੀਬੀ ਕਹਿੰਦੀ ਦੋਹੇ ਆਮਨੇ ਵਾਲੇ ਮੁਰਕੀਆਂ ਪਾ ਦੇਣੀਆਂ, ਦਬਦੀ ਹੈ ਕਿ ਸੰਗਲ ਪਾਈ ਬੀਬੀ, ਮੁਰਕੀ ਟੁੱਟ ਜੇ ਕਰਦੀ ਹੈ। ਹੋਰ ਬੰਟੀ, ਕੀ ਹਾਲ ਆ ਬਾਈ?
ਸਾਈਡ ਪਰ ਖਾ ਆ।
ਵਧੀਆ ਬਾਈ। ਕਿੱਧਰ ਗੇੜੀ ਲਾਏ?
ਕਿੱਧਰ ਰਹਿਣ ਲੱਗ ਗਿਆ ਤੂੰ?
ਕੀ ਹਾਲ ਆ ਜੀ?
ਦਿਖਦਾ ਹੀ ਨਹੀਂ। ਤੂੰ ਰਹਿੰਦਾ ਕਿੱਥੇ ਹੁਣ ਤੂੰ?
ਮੈਂ ਉਰੀ ਹੈ।
ਤੂੰ ਦਿਖਦਾ ਹੀ ਨਹੀਂ। ਹਾਂ,
ਤੁਸੀਂ ਕਿੱਧਰ ਰਹਿੰਦੇ, ਤੁਸੀਂ ਦੱਸੋ ਅੱਜ।
ਅਸੀਂ ਤਾਂ ਚੋਰੇ
ਬਸ ਅਸੀਂ ਗਰਾਈ ਇਕੱਠੀ ਕਰਦੇ ਫਿਰਦੇ
ਅੱਛਾ, ਗਰਾਹੀ ਇਕੱਠੀ ਕਰਦੇ ਫਿਰਦੇ ਕੰਬਾਈਨ ਵਾਲੀ।
ਲੜਾਈ ਇਕੱਠੀ ਕਰਦੇ ਫਿਰਦੇ।
ਬਾਈ, ਪੈਸੇ ਮਿਲੀ ਜਾਂਦੇ ਆ?
ਮਿਲੀ ਜਾਂਦੇ।
ਹਾਂ, ਮਿਲੀ।
ਫੇਰ ਤਾਂ ਠੀਕ ਹੈ।
ਨਹੀਂ, ਸਭ ਦਾ ਆਪਣੇ ਵਰਗੇ ਹਾਲ ਹੈ।
ਆਮਨੇ ਨੇ ਬਾਈ ਕੰਮ ਤੋੜ ਲਿਆ।
ਚੱਲ ਵਧੀਆ ਵਧੀਆ।
ਹੁਣ ਬਾਟੀ ਦਾ ਵਿਆਹ ਕਰਾ ਦੇ, ਗੇਟ ਗੂਟ ਖੋਲ ਤੇ ਟਾਇਲ ਲਵਾ ਦੇਣੀ। ਲੈ।
ਲੈ ਹੈ ਦੇਖੋ, ਆਹ ਨੇ ਕਿਆ ਕਹਿੰਦਾ।
ਹਾਂ,
ਤੂੰ ਕਹਿੰਦੀ ਆਹ ਨੇ ਤੇਰੇ ਮੂੰਹ ਪਰੇ ਕਹਿੰਦਾ।
ਉਹ ਬੜੂ ਨੇ ਉਹੀ ਕੰਮ ਕਰਤਾ ਬਾਈ। ਆ ਦੇਖ ਲੈ ਇਧਰ, ਉਹੀ ਕੰਮ ਕਰਤਾ। ਕਹਿੰਦੇ ਨੇ ਉਹੀ ਨੀ ਸਾਫ ਹੋਇਆ ਪਾਣੀ। ਬਹੁਤ ਵੀ ਉਧਰ ਬੇਕਾਬੂ ਹੋ ਗਿਆ ਬੰਦਾ ਤੁਹਾਡਾ। ਮੰਨਦੀ ਹੈ ਕਿਤੇ ਅੜਦੀ ਹੈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਡ ਵਿੱਚ ਆਏ ਬਾਈ, ਕਣਕ ਬੀਜੀ ਦੀ ਸੁਪਰ ਹਿੱਟ। ਹਾਂਜੀ ਭਾਈ, ਕਿਤਨੇ ਕਿਤਨੇ ਦਿਨ ਹੋ ਗਏ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਾ ਹੋ ਗਿਆ ਜੀ ਖੇਤ। ਇਹ ਬੀਜੀ ਦੀ 6 ਨੂੰ 7 8 9 10 11 12 13 14 15 16, 16 ਚ 16 ਹੀ ਅੱਜ 9 10 ਦਿਨ ਹੋ ਗਏ।
ਪਤਾ ਨਹੀਂ, 10 ਦਿਨ ਹੋ ਗਏ ਬਾਈ। ਬਾਕੀ ਤੁਸੀਂ ਦੇਖ ਸਕਦੇ ਆ ਵੀ ਇੰਨੀਆਂ ਬਹਾਈਆਂ ਕਰੀਆਂ ਤਾਂ ਵੀ ਰੋੜਾ ਰਹਿ ਗਿਆ ਹੌਲੀ ਤੋਰੇ ਤੇ ਵੀ।
ਪੂਰਾ ਹਰਿਆਈ ਮਾਰਨ ਲੱਗ ਗਿਆ ਬਹੁਤ ਤਾਂ ਵੀ। ਹਾਂ ਹਾਂ, ਦੇਖ ਲੈ ਕਿਆ ਚੀਜ਼ ਆ, ਫੁੱਟਦੀ ਹੋਣੀ ਆ ਤਾਂ ਸਿਰ ਮਾਰ ਚਾਹੇ ਨਾਲ ਲੈ।
ਵੀ ਆਹ ਦੇਖੋ ਤੁਸੀਂ, ਤਵੀਆਂ ਗਿਲ, ਹਲਾਂ ਗਿਲ, ਫਿਰ ਛੋਟੇ ਗੇਅਰ ਮਾ ਰੂਟਾਵੀਟਰ ਤੇ ਸੁਪਰ ਸੀਡਰ ਕੇ ਵਾਹਿਆ ਤਾਂ ਵੀ ਰਹਿ ਜਾਂਦੀ ਹੈ।
ਕੱਖ ਕੰਡਾ ਨਹੀਂ ਜੰਮਿਆ ਕੋਈ, ਦਿਖਾ ਦੇ ਦਵਾਈ ਨੇ ਕਮਾਲ ਕਰਤੀ।
ਕੱਕਣ ਦਾ ਨਹੀਂ। ਹਾਂ, ਦਵਾਈ ਦਾ ਫਰਕ ਹੈਗਾ। ਨਹੀਂ ਜੱਗੇ, ਜੇ ਆਪਾਂ ਸਮਝ ਲਾ ਬੜੇ ਗੇਅਰ ਮਾ ਬਾਅਦ ਤਾਂ ਫਿਰ ਡਲੇ ਜੇ ਹਵਾ ਪੈ ਜਾਂਦੀ ਹੈ, ਹਵਾ ਪੈ ਜਾਂਦੀ ਹੈ।
ਕੱਲਾ ਹੀ ਕਣਕ ਆ। ਹਾਂ, ਫੇਰ ਰਹਿ ਜਾਂਦੇ। ਹਾਂ, ਆਹ ਚੀਜ਼ ਬਰੀਕ ਚਾਹੀਦੀ ਕਣਕ ਨੂੰ, ਹਵਾ ਨਹੀਂ ਪੈਣੀ ਚਾਹੀਦੀ। ਹੁਣ ਗਿੱਲ ਉਰੀ ਪਈ ਆ ਲੈ, ਥੱਲੇ ਦਾ ਭਲਾ ਕਿੰਨੀ ਗਿੱਲ ਆ ਲੈ, ਫੇਰ ਹਵਾ ਪੈ ਜਾਂਦੀ ਆ।
ਅੱਛਾ, ਹਾਂ, ਜੇ ਡਲਾ ਮੋਟਾ ਹੋਵੇ।
ਡਾਕਰ ਚਾਹੀਦਾ ਪੰਗਾ। ਕਣਕ ਪੂਰੀ ਵਧੀਆ ਜੰਮੀ ਆਪਣੀ ਸਾਰੀ ਉਹ ਤਕਰੀਬਨ। ਤੇ ਕਹਿੰਦੇ ਪਹਿਲਾਂ ਬੀਜੀ ਵੀ ਉਹ ਵੀ ਦਿਖਾਉਂਦੇ, ਉਹ ਜ਼ਿਆਦਾ ਬੜੀ ਹੋ ਗਈ।
ਬਾਕੀ ਭਾਈ ਖਜ਼ਾਨਾ ਮਿਲ ਗਿਆ ਅਮਰੂਦਾਂ ਦਾ।
ਹਾਂ,
ਲੋਰ ਨੂੰ ਮੇਰੇ ਨੂੰ ਜੇਬਾਂ ਜ਼ਿਆਦਾ, ਮੈਂ ਤਾਂ ਆਪਣਾ ਹੀਲਾ ਕਰ ਲਿਆ। ਅਮਰੂਦ ਪਾ ਹੱਲਾ ਬੋਲ ਦੇਣਾ
ਜਾਂਦੇ ਜਾਂਦੇ ਪਿੱਛੇ ਮੈਂ ਹੀ ਬਹਿਣਾ, ਮੈਂ ਕੱਢ ਲੈਣੇ।
ਨਾ, ਇਹ ਗੱਲ ਗਲਤ ਹੈ। ਅਮਰੂਦ ਖਾ ਤੋੜਨੇ ਵੱਜਣ ਆਉਂਦੇ ਆ। ਅਮਰੂਦ ਬੜੇ ਕੰਮ ਦੇ ਲਿਖੇ ਆ। ਇੱਥੇ ਹੀ ਦੇਖੋ ਮੋਟੇ
ਯਾਰ ਜਿੱਦਾਂ ਕਣਕ ਬੀਜਣ ਗਏ ਆਪਾਂ ਉਦੋਂ ਕਿਆ ਕਰਦੇ ਤੇ
ਹਰੇ ਉਦਣ ਹਰੇ ਤੇ ਅਮਰੂਦ ਇਹ ਅੱਜ ਪੱਕ ਗਏ।
ਨਹੀਂ
ਕਹਿੰਦੇ ਲਾਲ ਅਮਰੂਦ ਮਿਲ ਗਏ ਹੈ।
ਕਹਿੰਦਾ ਟਾਹਣੀਆਂ ਹੀਲਾ ਹੋ ਗਿਆ।
ਕਹਿੰਦੇ ਇੰਨੇ ਘੈਂਟ ਅਮਰੂਦਾਂ ਦਾ ਹੀਲਾ ਹੋ ਗਿਆ। ਇਹੋ ਜਿਹੇ ਟਾਈਮ ਅਮਰੂਦ ਮਿਲ ਜਵੇ, ਕਿਆ ਬਾਤਾਂ ਨੇ। ਕਹਿੰਦੇ ਬੰਦਾ ਤਕੜਾ ਹੋ ਜਾਂਦਾ, ਅੱਧਾ ਮਰਿਆ ਵੀ ਜਿਉਂਦਾ ਹੋ ਜਾਂਦਾ। 13ਵੇਂ ਮਹੀਨੇ ਅਮਰੂਦ ਮਿਲ ਗਏ, ਹੋਰ ਕੀ ਚਾਹੀਦਾ। ਆ ਦੇਖੋ, ਲੋਰ ਕਹਿੰਦੀ ਥੱਲੇ ਗਿਰ ਜਾਣਾ ਮੈਂ, ਭਾਰਤੀ ਚਾਰੇ ਪਾਸੇ ਦੇ ਹੈਂ ਲੋਟ ਨਹੀਂ ਆਉਂਦੇ।
ਕਣਕ ਦੇ ਬਹਾਨੇ ਕਹਿੰਦੇ ਉਹ ਕੰਮ ਹੋ ਗਿਆ ਵੀ ਡੀਲੇ ਨੂੰ ਵੀ ਪਾਣੀ ਲੱਗ ਗਿਆ ਦੇਖਣ ਕੁਛ ਤੇ ਹਾਏ ਤੇ ਹੋ ਕੁਛ ਗਿਆ। ਫੜੂੰਗਾ ਕਿਵੇਂ? ਆਇਓ ਕਿੰਨਾ ਕੱਖ ਜਾ ਹੋ ਗਿਆ ਡੀਲਾ ਦੇਖ ਇੱਧਰ। ਰੈਸਣ ਜੇ ਹੈ ਡੀਲੇ ਮੰਗਣੇ ਆ। ਓ।
ਨਾ ਜੁੰਡਿਆਂ ਜ਼ਰੂਰ ਪੰਗਾ ਲੈਣਾ, ਸੜਕ ਸੜਕ ਜਾਉਂਗੇ।
ਲਓ ਜੀ ਬਾਈ, ਆ ਦੂਜੇ ਖੇਤ ਮਾ ਆ ਗਏ। ਉਰੇ ਰੌਣਕ ਦੇਖੋ, ਐਨ ਕਣਕ ਮੂੰਹ ਤੇ ਬੋਲ ਕੇ ਦੱਸਦੀ ਵੀ।
ਦੇਖ ਬਾਈ ਦਾ ਮੁੱਲ ਪੈਂਦਾ।
ਹੈ ਪੈਂਦਾ ਵਾਹੀ ਦਾ ਮੁੱਲ। ਕਿੰਨੇ ਪਾਏ?
ਵਾਹ ਨਾ ਪੁੱਛ ਤੂੰ ਕਿੰਨੇ ਪਾਏ।
ਜੱਗਾ ਕਹਿੰਦਾ ਵਾਹੀ ਦਾ ਮੁੱਲ ਹੈ, ਬਾਏ ਚੰਗੇ ਐ। ਇਹਦੀ ਬੱਖੀ ਪਾੜੀ ਐ ਲੈਣਾ ਮੈਂ।
ਲੈਣ ਦਿਖਦੀ ਕਿ ਸੋਰੇ ਦੇ ਸਰੇ 2.5 ਕਿੱਲਿਆਂ ਦੀ ਲਾਮ ਨੂੰ ਲੈਣ।
ਜੱਗੇ ਇੱਕ ਹੈ, ਜੇ ਤਾਂ ਵਧੀਆ ਜੰਮਦੇ ਫੇਰ ਤਾਂ ਰੂਹ ਲੱਗਦੀ ਖੇਤ ਮਾ ਕੇ, ਜੇ ਨਾ ਜੰਮੇ ਰੂਹ ਹੀ ਨਹੀਂ ਲੱਗਦੀ ਖੇਤ ਮਾ ਕੇ।
ਹਾਂ, ਫਿਰ ਮਨ ਦੁਖੀ ਹੁੰਦਾ। ਹੁਣ ਤੇਲ ਥੋੜੀ ਜ਼ਿਆਦਾ, ਹੁਣ ਤਾਂ ਐ ਹੁੰਦਾ ਵੀ ਇੱਕ ਪਹਾੜ ਹੋਰ ਕੱਢ ਦਿੰਦਾ, ਕੋਈ ਚੱਕਰ ਨਹੀਂ।
ਹਾਂ, ਆਹ ਚੱਕਰ ਹੈ ਬਾਈ, ਖੇਤ ਮਾ ਕੇ ਰੂਹ ਲੱਗਦੀ ਹੈ।
ਗੰਨਾ ਭੁੱਸ ਰਿਹਾ, ਕਣਕ ਮਾ ਆ ਗਿਆ ਦੇਖ ਲਾ।
ਨਹੀਂ ਫਿਰ ਐ ਸੋਚੀ ਜਾਂਦਾ ਬੰਦਾ।
ਬਸ ਖੜ ਜਾ ਖੜ ਜਾ, ਰਹਿ ਗਿਆ ਤੇਰਾ ਮਹੀਨਾ।
ਜੱਗੇ ਜੇ ਆਪਾਂ ਜ਼ਿਆਦਾ ਸੁੱਕ ਹੋਵੇ ਪਾਣੀ ਲਾ ਦੇਵੇ, ਰੌਣੀ ਲਾ ਕੇ ਬਾਈ, ਨਹੀਂ ਤਾਂ ਫਿਰ ਅੱਧ ਅੱਧ ਪਰਿੰਡੀ ਜੰਮਦੀ ਹੈ।
ਫੇਰ ਪਾਣੀ ਲਾਓ ਬਾਈ। ਹਾਂ, ਕੰਮ ਰੌਣੀ ਨਾਲ ਵੀ ਤਸੱਲੀ ਆ,
ਕਾਲੀ ਦਾ ਵੀ ਕੋਈ ਨਹੀਂ ਹੈਗਾ, ਬਥੇਰਾ ਟਾਈਮ ਹੁੰਦਾ ਹੈ।
ਕੱਖ ਨਹੀਂ, ਕੰਡਾ ਨਹੀਂ, ਟੈਨਸ਼ਨ ਨਹੀਂ। ਹੁਣ ਜਦ ਇਹਦੇ ਬਾਅਦ ਪਹਿਲਾ ਪਾਣੀ ਲਾਉਣਾ 25 ਤਰੀਕ ਨੂੰ ਬਾ ਫੇਰ ਐ ਥੋੜੀ ਦੇਖਣਾ ਵੀ ਖੇਤ ਕਿੰਨਾ ਹੈ।
ਫੇਰ ਭੂਸਰ ਨਹੀਂ ਹੈ। ਹਾਂ,
ਸਤਰੰਗਾ ਪੈਣਾ ਇਹਦੇ ਮੈਂ ਪਹਿਲਾਂ ਹੀ ਲੱਡੂਆਂ ਵਾਲਾ ਸਤਰੰਗਾ ਘਾਣਾ ਤਗੜਾ, ਤਿੰਨ ਇੱਕ ਦਾ ਘਾਣਾ ਰਲਾਉਣਾ ਪੱਲੀ ਪਰ।
ਕਾਣਾ ਅਸੀਂ ਤਾਂ ਆਵਾ ਕਾਣਾ ਅਸੀਂ ਬਾਈ ਸਪਰੇਅ ਦੀ ਮੌਜ ਹੈ, ਤੁਹਾਨੂੰ ਕਹੀਏ ਕੁਛ ਵੀ ਨਹੀਂ ਹੋਇਆ, ਕੁਛ ਵੀ
ਜੇ ਹੋਇਆ ਤਾਂ ਸਾਂਭ ਲੈਣਾ, ਨਹੀਂ ਹੁਣ ਅੱਧੇ ਗੁੱਲੀ ਡੰਡੇ ਨੂੰ ਖਰਾਕ ਲੱਗਣੀ ਦੀ, ਹੁਣ ਕੋਈ ਟੈਨਸ਼ਨ ਨਹੀਂ।
ਕੋਈ 11-1200 ਰੁਪਏ ਨਹੀਂ ਬਾਈ ਦੁਖਿਆ ਹੈਗਾ।
ਬਾਕੀ ਅਸਲਾ ਆਪਣੇ ਕੋਲ ਚੱਲੀਏ, ਛਾਪਾ ਪੈ ਸਕਦਾ।
ਚੱਲੀਏ।
ਹਾਂ,
ਹਾਂ, ਨਾਲੇ ਬਾਈ ਹੋਰ ਪਾਸੇ ਵੀ ਜਾਣਾ ਹੈ, ਮਨੇ ਕੋਲ ਜਾਣਾ, ਉਹਦੇ ਵੀ ਤੁਹਾਨੂੰ ਪਤਾ ਘਰ ਦਾ ਕੰਮ ਚੱਲਦਾ, ਉਹ ਵੀ ਕਰਾਉਣੇ ਆ।
ਪਾਰ ਆ ਕਣਕ।
ਚੱਲੀਏ। ਲਓ ਜੀ ਬਾਈ, ਆਪਣੇ ਵਾਲੀ ਚ ਵੀ ਪਹੁੰਚ ਗਏ, ਪਰ ਇੱਕ ਹੈ ਉਰੇ ਮਿੱਟੀ ਜੱਗੇ ਬਰੀਕ ਹੈ ਕਿ ਨਹੀਂ?
ਇਹ ਬਰੀਕ ਮਿੱਟੀ ਹੈ, ਇਹ ਤੋਂ ਵੀ ਵਧੀਆ ਬਣਿਆ ਉਹਦਾ। ਰੌਣੀ ਰੌਣੀ ਤਾਂ ਨਹੀਂ ਕਰਿਆ? ਹਾਂ, ਪਰ ਵਾਹੀ ਬਹੁਤ ਹੋਈ।
ਰੌਣੀ ਨਹੀਂ ਕਰਿਆ। ਇੱਕ ਕਿਆਰਾ ਆਹੀ ਮੇਰੇ ਹਿਸਾਬ ਨਾਲ ਆਹੀ ਰੌਣੀ ਹੋਇਆ ਪਤਾ, ਵਾਹੀ ਚੰਗੀ ਹੋਈ ਵੀ ਹੈ ਵੀ ਐਨ ਪੱਧਰਾ ਪਿਆ, ਦੇਖੋ ਖੁੰਝੇ ਖਾਂਜੇ ਐਨ ਚਮਕਦੀ ਹੈ।
ਧਰਤੀ ਦਾ ਫਰਕ ਆ, ਧਰਤੀ ਦਾ ਫਰਕ ਪੂਰਾ ਪੂਰਾ ਫੁੱਲ ਵੀ ਜਾਇਤ ਕੀ।
ਹੈ ਵੀ ਸਹੀ ਪਿਆ ਜੇ ਕਿ ਐਤਕੀ ਘੱਟ ਹੈ? ਹਾਂ, ਸਹੀ ਹੈ ਨਾ ਬਾਈ, ਮੰਨ ਕੇ ਚਲੋ 50 52 ਬੀਜ ਹੈ ਵੀ ਠੀਕ ਹੈ, ਇੰਨਾ ਕੁ ਘੱਟ ਦਾ ਕੋਈ ਫਾਇਦਾ ਨਹੀਂ।
50 ਕਿੱਲੇ ਦੇ ਹਿਸਾਬ ਨਾਲ।
50 ਦੇ ਹਿਸਾਬ ਨਾਲ ਬੰਨਿਆ ਪਿਆ ਤਾਂ ਆਪਾਂ ਨੇ, 50 ਦਾ ਜੱਗੇ ਬੰਨਿਆ ਪਿਆ।
50 ਨਾਲ ਬੰਨਿਆ ਤਾਂ ਮੈਂ।
ਆਹ ਫਲ ਕਿੱਥੇ ਲਿਆ?
ਇਹ ਤਾਂ ਬਹੁਤ ਦੂਰ ਤੇ ਮਿਲਿਆ ਸਣੇ ਅਗਬੱਤੀ।
ਦੇਖੋ ਭਾਈ, ਇੱਕ ਹੈ ਜੇ ਖੇਤ ਐਨ ਚੰਗੀ ਤਰ੍ਹਾਂ ਬੀਜ ਹੋਇਆ ਫਿਰ ਰੂਹ ਵੀ ਲੱਗਦੀ ਹੈ, ਆਉਂਦਾ ਜਾਂਦਾ ਬੰਦਾ ਵੀ ਦੇਖਦਾ ਹੈ। ਇੱਧਰ ਪੂਰੀ ਵਾਲੀ ਰੌਣਕ ਮਾਰਦੀ ਕਿ ਨਹੀਂ?
ਪੂਰੀ ਜੀ ਪੂਰੀ।
ਲਓ ਜੀ, ਅਮਨੇ ਦੇ ਘਰ ਕਹਿੰਦੇ ਇੰਨੀ ਲੇਬਰ ਆ ਗਈ ਅੱਜ, ਇੰਨੇ ਬੰਦੇ ਆ ਗਏ ਅੱਜ, ਫਰਸ਼ ਪਾ ਦੇਣਾ ਬਾਈ ਹੈ ਅੱਜ, ਗਰੀਬੀਆਂ ਚੱਕ ਦੇਣੀਆਂ। ਆ ਬੂਆ ਦਾ ਮੁੰਡਾ ਹੀ ਪਹੁੰਚ ਗਿਆ ਭਾਈ, ਇਹ ਵਿਚਾਰਾ ਫੋਨ ਤੇ ਬਿਜੀ ਆ ਹਲੇ। ਬਾਈ ਕਿਆ ਰੇਟ ਆ ਥੈਲਾ ਯਾਰ?
भाई पता नहीं क्या रेट है।
ਸਭ ਪਤਾ ਤੈਨੂੰ, ਤੂੰ ਲੁਕੋ ਰੱਖਦਾ ਇਹ ਦੱਸ ਦੇ।
ਹੈ ਜੀ? ਹਾਂ, ਦੇ ਲਾ ਬਾਈ, ਰੇਟ ਨਹੀਂ ਦੱਸਦਾ ਹੈਗਾ ਕਿਆ ਏ। ਲੁਕੋ ਰੱਖਦਾ, ਕਹਿੰਦਾ ਮੈਨੂੰ ਪਤਾ ਨਹੀਂ ਹੈਗਾ, ਮਾਲਕ ਨੂੰ ਪਤਾ ਕਹਿੰਦਾ। ਬਾਈ ਮਨੇ ਨੇ ਪੇਂਟ ਪਹਿਲਾਂ ਕਰਤਾ ਤਾ ਤੇ ਹੁਣ ਥੋੜਾ ਜਿਹਾ ਫਰਸ਼ ਦਾ ਕੰਮ ਰਹਿੰਦਾ ਤਾ। ਲਓ ਜੀ, ਕਹਿੰਦੇ ਮਿਸਤਰੀ ਨੇ ਰਾਤ ਮਾਲ ਜ਼ਿਆਦਾ ਖਾ ਲਿਆ। ਮਿਸਤਰੀ, ਕਿਆ ਹੋ ਗਿਆ ਤੈਨੂੰ ਯਾਰ, ਅੱਗ ਬਾਲੀ ਜਾਂਦਾ ਹੈ?
ਦੇਸੀ ਜੁਗਾੜ।
ਦੇਸੀ ਜੁਗਾੜ ਚੌੜਾ ਕਰਨਾ।
ਹਾਂ।
ਇਹ ਕਿੱਥੇ ਲਾਉਣਾ ਸੁੰਡੀ ਆ?
ਉਹ ਬਾਹਰ ਪਾਈਪ ਕੱਢਣੀ।
ਅੱਛਾ, ਬਾਹਰ ਕੱਢਣਾ ਹੈ। ਨਹੀਂ, ਸਾਕਟ ਬਣਾਉਣ ਲੱਗਿਆ ਬਾਈ।
ਹਾਂਜੀ।
ਹਟਦਾ ਨਹੀਂ ਮਿਸਤਰੀ, ਸਾਕਟ ਵੀ ਬਣਾ ਦਿੰਦਾ ਬਾਈ, ਅੜੇ ਤੇ ਕੰਮ ਕੱਢ ਦਿੰਦਾ ਕਹਿੰਦੇ। ਮਨੇ ਨੇ ਖੋਲਣਾ ਗੇਟ, ਚਾਬੀਆਂ ਲੱਭਦਾ। ਮਨੇ, ਫਿਰ ਇਹ ਗੇਟ ਨਵਾਂ ਲੱਗੂਗਾ ਕਿ ਆਹੀ ਲੱਗੂਗਾ? ਹੈਂ? ਫੇਰ ਉੱਚਾ ਪੱਟੂਗਾ ਇਹ।
ਇੱਥੇ ਤੇ ਚੱਕ ਕੇ ਇੱਥੇ ਲੱਗ ਜਾਣਾ।
ਆ ਕਿੱਲਾ ਵੱਧ ਗਏ ਹੈ। ਚੱਲ ਐਂ ਤਾਂ ਮਿਸਤਰੀ ਹੈ। ਚਾਬੀਆਂ ਲਿਆਵਾਂ ਘਰ ਤੇ ਜੇ ਨਹੀਂ ਹੈਗੀਆਂ? ਇੱਕ ਮਿੰਟ ਵੀ ਨਹੀਂ ਲਾਇਆ ਦੇਖੋ ਖੋਲਣੇ ਨੂੰ, ਇੰਨਾ ਐਡਵਾਂਸ। ਮਨੇ, ਓ ਮਨੇ, ਬੂਆ ਦੇ ਮੁੰਡੇ ਨੂੰ ਮਿਲ ਲਾ ਉਧਰ।
ਉਹ ਆ ਜਾਊਗਾ ਬੂਆ ਦਾ ਮੁੰਡਾ, ਬੂਆ ਦਾ ਮੁੰਡਾ ਉਹ ਸੂਰਜ ਸੇਕਦਾ ਪਿਆ ਉਧਰ ਨੂੰ।
ਉਹ ਠੰਡੇ ਮਾਹੌਲਾਂ ਦੀ ਰੇਤਾ ਸੀ ਬਈ। ਦੇਖੋ ਤੇ ਕਿੱਡਾ ਕੋਟ, ਹਿਮਾਚਲ ਤੇ ਆਇਆ, ਠੰਡ ਮੰਨਦਾ ਇਹ।
ਭੈਣ ਚੋ ਦੱਸ ਦਿੰਦਾ, ਇੱਕ ਉਧਰ ਤੇ ਭਰ ਲਿਆਂਦਾ।
ਹੈਂ?
ਇੱਕ ਟਰੱਕ ਉਧਰ ਤੇ ਭਰ ਲਿਆਂਦਾ ਸਾਲਾ।
ਕਾਹਦਾ?
ਸੀਮੈਂਟ ਦਾ।
ਸੀਮੈਂਟ ਦਾ ਟਰੱਕ ਚਾਹੀਦਾ ਤਾਂ।
ਓਏ, ਉਹ ਕਰਨਾ ਪੈਣਾ, ਇਹ ਨਹੀਂ ਸਿੱਧਾ।
ਲੈ, ਮੁੰਡੇ ਨੂੰ ਗਰਮੀ ਲੱਗਣ ਲੱਗ ਗਈ, ਗਰਮੀ ਲੱਗਦੀ। ਸਾਈਡ ਹੋਇਆ ਭਾਈ ਓਏ। ਸਿਮ ਨਾ ਸਕੂਟਰੀ ਲਿਆਂਦੀ ਆ ਬਾਈ, ਮੁੰਡਾ ਕਹਿੰਦਾ ਸਕੂਟਰੀ ਲਿਆਂਦੀ, ਕਿੱਥੇ ਆ? ਚੱਲ ਦੇਖ ਕੇ ਆਉਂਦੇ ਕਿ ਸਕੂਟਰੀ ਲਿਆਇਆ। ਬਾਕੀ ਮਿਸਤਰੀ ਬਾਈ ਮੂਹਰੇ ਲੱਗੇ ਪਏ ਆ, ਇੱਕ ਮਿਸਤਰੀ ਇਕੱਲਾ ਹੀ ਪਿੱਛੇ ਲੱਗਿਆ ਪਿਆ। ਦੀਪੇ ਬਾਈ, ਤੈਨੂੰ ਇਕੱਲੇ ਨਹੀਂ ਛੱਡਤਾ। ਮੈਂ ਵੀ ਕਹੀ ਜਾਵਾਂ ਬਾਕੀ ਬੰਦੇ ਕਿੱਥੇ ਵੀ ਇੱਕ ਮਿਸਤਰੀ। ਮਿਸਤਰੀ ਬਾਈ, ਇੱਕ ਗੱਲ ਹੈ, ਚੀਜ਼ ਬਣ ਗਈ ਹੁਣ, ਪਿੱਛੇ ਦੇਖਣ ਦੀ ਲੋੜ ਨਹੀਂ ਹੈਗੀ। ਹਾਂ, ਨਜ਼ਾਰਾ ਆਏ ਜਾਂ ਟਰੈਕਟਰ ਚੜਾ ਲੈ, ਟਰਾਲੀ ਚੜਾ ਲੈ। ਦੇਖੋ ਬਾਈ, ਪੱਕੇ ਦੀ ਮੌਜ ਆ, ਹੁਣ ਗੰਦ ਨਹੀਂ ਪੈਣਾ ਹੈਗਾ।
ਬਾਈ, ਸਵੇਰ ਦਾ ਲੱਗਿਆ ਵਾ, 8 ਵਜੇ ਦਾ ਜੋੜਿਆ।
8 ਵਜੇ ਦਾ? ਹਾਂ। ਬਾਈ, ਇਹਦੀ ਢਾਲ ਕਿੱਧਰ ਨੂੰ ਕਰੀ ਹੈ?
ਬਾਈ ਦੀ ਉਹ ਉੱਥੇ ਲੰਘ
ਉਹ ਵਿਚਾਲੇ ਜੇ ਕਰਤੀ ਜਿੱਥੇ ਆ ਪਿਆ ਢੱਕਣ ਜਾ। ਪਰਲੇ ਦੀ ਵੀ, ਇਹਦੀ ਵੀ। ਬਸ ਠੀਕ ਆ, ਠੀਕ ਆ। ਨਾ ਨਾ, ਠੀਕ ਹੈ। ਮਿਸਤਰੀ, ਐਂ ਦੱਸ ਵੀ ਜੇ ਹੁਣ ਟਰੈਕਟਰ ਚੜਾਤਾ, ਤੇੜ ਤਾਂ ਨਹੀਂ ਪਾਟੂਗੀ? ਹਾਂ, ਲਿਖ ਕੇ ਗਾਰੰਟੀ ਦੇਤੀ।
ਹੋਰ ਕਿਆ, ਵਿੱਚ ਫੱਟੀਆਂ ਪਾਤੀ ਵੀ ਸਾਰੀ।
ਅੱਛਾ।
ਫੱਟੀਆਂ ਬਾਈ ਸਾਰਿਆਂ 'ਚ ਪਾਤੀਆਂ।
ਅੱਛਾ, ਫੱਟੀਆਂ ਪਾਤੀਆਂ ਵੀ ਪਾਟੇ ਨਾ।
ਪਾਟੇ ਨਾ ਬਾਈ।
ਬਸ ਠੀਕ ਆ, ਠੀਕ ਆ। ਉਹ ਕੁੰਡੇ ਕਰਤੇ ਭਾਈ।
ਕੁੰਡੇ ਬਾਈ, ਡੰਗਰਾਂ ਨੂੰ ਕੁੰਡੇ ਲਾਤੇ।
ਨਾ ਨਾ, ਠੀਕ ਆ, ਠੀਕ ਆ, ਠੀਕ ਆ।
ਕੋਈ ਐ ਨਹੀਂ ਮਜਾਲ ਕੇ ਕੋਈ ਲਾਂਭੇ ਵਾਲਾ ਕੰਮ ਨਹੀਂਗਾ।
ਮਿਸਤਰੀ, ਆ ਮਸ਼ੀਨ ਕਿਹਦੀ ਹੈ ਬਾਈ?
ਅੱਛਾ।
ਹਾਂ, ਲੈ ਲਈ ਵੀਰੇ।
ਬਾਈ ਨੇ ਮਸ਼ੀਨ ਵੀ ਕਹਿੰਦਾ ਲੈ ਲਈ, ਟਰੈਕਟਰ ਵੀ ਲੈ ਲਿਆ, ਆਪਣੇ ਕੰਮ ਹੈ।
735 ਲਿੱਤਾ ਵੀਰੇ।
ਨਾ ਠੀਕ ਹੈ, 735।
ਕੰਮ ਤਾਂ ਇਹੀ ਕਰਨਾ ਯਾਰ ਆਪਣੇ।
ਨਾ ਨਾ ਠੀਕ ਆ।
ਕੰਮ ਹੋਰ ਹੈ ਵੀ ਨਹੀਂ ਆਪਣਾ ਕੋਈ।
ਕਿਰਾਏ ਪਰ ਲੈਣ ਗਏ ਤੇ ਆਪਣੀ ਉਹ ਲੈ ਲਈ।
ਹਾਂ, ਕਿਰਾਇਆ ਕਰੂਆ ਕਰਨਾ ਉਹਤੇ ਆਪਣੀ ਲੈ ਲਈ ਵੀਰੇ।
ਨਾ ਨਾ ਠੀਕ ਹੈ।
ਕੰਮ ਤਾਂ ਵੀਰੇ ਆਪਣਾ ਇਹੀ ਆ ਹੁਣ।
ਨਾ ਨਾ ਠੀਕ ਹੈ ਬਾਈ, ਠੀਕ ਚਾਹੀਦੀ ਦੀ।
ਜਾਂ ਕਿ ਨੌਕਰੀ ਦਾ ਹੈ ਨਹੀਂ ਬਾਈ।
ਇਹ ਤਾਂ ਹੈ ਬਾਈ।
ਟਾਲ ਦੇ ਦੂ ਕਹਿੰਦਾ, ਠੀਕ ਹੈ ਬਾਈ।
ਟਾਲ ਤਾਂ ਠੀਕ ਹੈ ਬਾਈ ਹੁਣ।
ਹਾਂ।
ਇਹ ਤਾਂ ਹੁਣ ਕਹਿੰਦੇ 12ਵਾਂ ਚੈੱਕ ਕਰੋਗੇ ਜਾਂ ਪੱਕ ਗਿਆ।
ਨਹੀਂ ਨਹੀਂ, ਹੋਣੀ ਹੋਣੀ।
ਹਾਂ, ਹੁਣ ਤਾਂ ਠੀਕ ਹੈ।
ਪੰਜੇ ਦਾ ਪਹਿਲਾਂ ਹੀ, ਪੰਜੇ ਦੇ ਪਹਿਲਾਂ ਹੀ ਪੈ ਗਏ।
ਪੈਣਾ ਤਾਂ ਮਾੜੇ ਮੋਟੇ ਪੈਣੇ। ਮੈਂ ਤੇਰੇ ਇਹ ਨੇਰੂ ਵੱਜੂਗਾ ਵੀਰ?
ਹੋਣੀ ਕਰਦੇ। ਹਾਂ ਬਾਈ, ਇਹ ਗਰਮਾਲੇ ਵਾਲਾ ਮਾਰਨਾ, ਲੋਹੇ ਦਾ ਮਾਲਾ।
ਨੇਰੂ ਵੱਜੂਗਾ।
ਨੇਰੂ ਮਾਰਨਾ ਨੇ ਵੀਰੇ।
ਠੀਕ ਹੈ, ਠੀਕ ਹੈ।
ਇਹ ਦੂਆ ਨਹੀਂ ਵੀਰੇ, ਖਾਦਾ ਨਹੀਂ ਗਾ।
ਠੀਕ ਹੈ, ਠੀਕ ਹੈ।
ਹਾਂ।
ਹਾਂਜੀ ਬਾਈ, ਪਾਰਟੀ ਹੋ ਗਈ ਕਹਿੰਦੇ, ਸਕੂਟਰੀ ਲਿਆਏ ਹੈ।
ਕਿਹੜੀ ਸਕੂਟਰੀ ਲੈਂਦੀ?
ਝੂਠ ਨਾ ਬੋਲ, ਬੁੱਢਾ ਦੱਸ ਗਿਆ, ਕਹਿੰਦਾ ਪਾਰਟੀ ਹੋ ਗਈ, ਡੈਡੀ ਕਹਿੰਦੀ।
ਕੋਈ ਨਾ ਲਿਆ ਜੀ।
ਹਾਂ ਹਾਂ।
ਕਿਆ ਖਾਣਾ ਦੱਸ।
ਬਾਟੀ ਮਿਲ ਆ ਬੰਦੇ ਮੇਲਾ ਬਹੁਤ ਆਏ ਵੇ ਅੱਜ। ਹਾਂ ਦੇਖ ਲੈ। ਹੋਰ ਬੰਟੀ, ਕੀ ਹਾਲ ਆ ਬਾਈ?
ਸਾਈਡ ਪਰ ਖਾ ਲਾਇਆ।
ਵਧੀਆ ਬਾਈ। ਕਿੱਧਰ ਗੇੜੀ ਲਾਏ?
ਕਿੱਧਰ ਰਹਿਣ ਲੱਗ ਗਿਆ ਤੂੰ?
ਕੀ ਹਾਲ ਆ ਜੀ?
ਦਿਖਦਾ ਹੀ ਨਹੀਂ।
ਵਧੀਆ ਜੀ।
ਤੂੰ ਰਹਿੰਦਾ ਕਿੱਥੇ ਹੁਣ ਤੂੰ?
ਮੈਂ ਉਰੀ ਹੈ।
ਤੂੰ ਦਿਖਦਾ ਹੀ ਨਹੀਂ। ਹਾਂ,
ਤੁਸੀਂ ਕਿੱਧਰ ਰਹਿੰਦੇ, ਤੁਸੀਂ ਦੱਸੋ ਅੱਜ।
ਅਸੀਂ ਤਾਂ ਚੋਰੀ
ਬਸ ਅਸੀਂ ਗਰਾਈ ਇਕੱਠੀ ਕਰਦੇ ਫਿਰਦੇ
ਅੱਛਾ, ਗਰਾਹੀ ਇਕੱਠੀ
ਲੜਾਈ ਇਕੱਠੀ ਕਰਦੇ
ਕੰਬਾਈਨ ਅੱਜ।
ਕਰਦੇ ਫਿਰਦੇ ਕੰਬਾਈਨ ਵਾਲੀ। ਬਾਈ ਪੈਸੇ ਮਿਲੀ ਜਾਂਦੇ ਆ?
ਹਾਂ।
ਮਿਲੀ ਆ।
ਹਾਂ, ਮਿਲੀ।
ਫੇਰ ਤਾਂ ਠੀਕ ਹੈ।
ਨਹੀਂ, ਸਭ ਦਾ ਆਪਣੇ ਵਰਗੇ ਹਾਲ ਹੈ।
ਆਮਨੇ ਨੇ ਬਾਈ ਕੰਮ ਤੋੜ ਲਿਆ।
ਚੱਲ ਵਧੀਆ ਵਧੀਆ।
ਹੁਣ ਬਾਟੀ ਦਾ ਵਿਆਹ ਕਰਾ ਦੇ, ਗੇਟ ਗੂਟ ਖੋਲ ਤੇ ਟਾਇਲ ਲਵਾ ਦੇਣੀ।
ਸਾਲਿਆ ਆਪਣਾ ਦੇਖ।
ਲੈ
ਲੈ ਹੈ ਦੇਖੋ ਆ ਨੇ ਕਿਆ ਕਹਿੰਦਾ।
ਹਾਂ,
ਤੂੰ ਕਹਿੰਦੀ ਆ ਨੇ ਤੇਰੇ ਮੂੰਹ ਪਰੇ ਕਹਿੰਦਾ।
ਕੰਮ ਕਰ ਲੈ, ਬਕਵਾਸ ਨਾ ਮਾਰੀ ਜਾ।
ਆ ਲੈ ਆ ਦੇਖਦਾ ਹੈ ਹੁਣ ਆਪੇ ਹਾਂ ਉਧਰ ਨੂੰ ਆਇਆ, ਆਪੇ ਉਧਰ ਨੂੰ।
ਕਰਦਾ ਬਾਟੀ ਨਾ ਕਰਾ ਦੇਣਾ ਬਾਟੀ ਹੁਣ।
ਇੱਧਰ ਕਰਾਉਣਾ, ਇੱਧਰ ਵੀ ਕਰਨਾ ਹੀਲਾ।
ਐ ਗਜਰੀ ਦਾ
ਤੂੰ ਹੀ ਉਹ ਸਾਲੇ ਦਿਮਾਗ ਖਾਈ ਜਾਂਦੇ। ਦੇਖ ਲੈ ਮੁੱਕਰਦਾ ਯਾਰ ਬੋਬੀ ਭੈਣ ਜੋ ਖਾ ਲੇ ਕਰੋ।
ਬੋਬੀ ਕਿੰਨੇ ਕਿਲੋ ਦਾ ਇਹ ਗੇਟ? ਹਟ ਜਾ ਪਰੇ।
ਆ ਇਹਨਾਂ ਖਾਣਾ ਗਿਆ ਬੋਬੀ ਦਾ ਬਸ ਹੋਈ।
ਬੋਬੀ ਕੱਦਾ ਦੇਖੀ ਜਾਂਦਾ ਬੰਦਾ।
ਇਹ ਜਿਹੜਾ 5 ਵਜੇ ਦਾ ਖੂਨ ਫੂਕਣ ਵਾਲੇ ਪੀ ਲੈਣੇ ਇਹਨਾਂ ਨੇ।
ਹਾਂ, ਹੱਥ ਆਉਣ ਦਾ ਖਤਰਾ ਇੱਥੇ।
4 ਵਜੇ ਤੱਕ ਖੂਨ ਫੂਕਣ ਵਾਲੇ ਪੀ ਲੈਂਦੇ ਆ ਇਹ। ਖੂਨ ਕਿੱਥੇ ਆਉਣਾ ਕਿ ਨਹੀਂ ਬੋਬੀ?
ਸਹੀ ਗੱਲ ਹੈ। ਬੋਬੀ ਕੀੜੇ ਮਾਰਨੇ ਵਾਲੀ ਪੀਤੀ ਕਦੇ?
ਜਿਹੜੀ ਖੂਨ
ਹਾਂ, ਚੜਤੀ। ਝੂਠ ਨਾ ਬੋਲ।
ਉਹ
ਨਾ ਕਦੇ ਫਸ ਗਿਆ ਇਹ ਤੇ ਪਿੱਛੇ ਹੱਥ ਪਾ ਲਾ। ਤੇ ਵਾਲਾ ਚੱਲੀਏ। ਇੱਥੇ ਲਾਉਣਾ। ਚੱਲ
ਠੀਕ ਕਰਾਉਣਾ ਆਪਾਂ ਇੱਕ ਬੰਦਾ ਠੀਕ ਚੱਕ ਐ ਨਾਲ ਲਾ ਦੇ
ਇੱਥੇ ਹੱਥ ਨਹੀਂ ਪੈਂਦਾ ਮਨੇ।
ਆਹੀ ਬੱਲਾ ਫਿਰ
ਇਹਨੂੰ ਵੀ ਕਰ ਲੈ ਲੋਟ ਤੇ ਗਿਰਦਾ ਏ।
ਆਹੀ ਰਸਤਾ ਕਰਾ ਦੇਣਾ ਮਿਲਾ ਕੇ ਲੈ ਜਾਈਏ ਸਾਨੂੰ ਚੱਕ ਕੇ। ਤੂੰ ਕੋਲ ਨੂੰ ਕਹਣਾ ਮਾੜੀ ਵੈਲਡ ਕਰ ਲੈ।
ਦੁੱਲੇ ਤੇ ਕਰਾਉਣਾ,
ਜਿਹਤੇ ਮਰਜ਼ੀ ਕਰਾ ਲਿਓ।
ਇਹੋ ਜਿਹਾ ਮਿਸਤਰੀ ਹੋਣਾ ਚਾਹੀਦਾ। ਦੇਖ ਲੈ ਲੈ ਮਰੇ ਜੇ ਲੀਕ ਹੋ ਗਿਆ ਲਾਏ ਪੈਪ ਟਿਊਬ ਪਾ ਲੈਣੀ
ਆ ਕਰਤਾ ਸਵਾਹ ਮਿਸਤਰੀ ਨੇ ਕੰਮ, ਦੇਖ ਲੈ। ਅੱਲਾ ਕਰਤੀ ਸਵਾਹ।
ਮਰੇ ਹਟਾ ਬੜੀ।
ਨਾ। ਮਨੇ ਕੰਮ ਤਾਂ ਉਹਨੇ ਵਧੀਆ ਕਰਿਆ
ਆ ਇਹਨੂੰ ਵੱਢ ਲੈ ਜਾਂਦਾ ਆ ਜਿਹੜਾ ਵੱਢ ਹੋਇਆ ਵਾ।
ਨਾ, ਚੜਾਇਆ ਉਹਨੇ ਗਰਮ ਕਰਕੇ।
ਗਰਮ ਕਰਿਆ ਇਹ। ਇਹ ਤਾਂ ਕੋਈ ਹੋਰੇ ਕਰਕੇ ਲਿਆ ਇਹ।
ਚੱਲ ਮੜਾ ਮਨੇ ਦੱਬ ਓਏ, ਸੱਟ ਮਾਰਦੇ ਪਿੱਛੇ ਤੇ ਮਾਰਦੇ ਬੜੂ ਸੱਟ ਰੋੜੇ ਗੱਲ।
ਖੜ ਜਾ, ਖੜ ਜਾ।
ਆ ਵੀ ਬਿੰਗਾ ਹੋਇਆ ਪਿਆ ਯਾਰ ਹਨਾ,
ਡਿੰਕੇ ਦੇ ਚੱਕਰ ਆ।
ਕਰ ਦੇਣਾ ਸਿੱਧਾ ਐਂਦਾ। ਮਨੇ ਪਹਿਲਾਂ ਇੱਧਰਲੀ ਸਾਈਡ ਚੜਾ ਲਾ ਜਿਹੜਾ ਬਿੰਗਾ ਹੈ।
ਇਹ ਸਿੱਧਾ ਕਰ ਲਾ ਬਾਬੂ। ਇਹ ਥੱਲੇ ਥੱਲੇ ਤੇ ਰਹਿੰਦਾ,
ਪਹਿਲਾਂ ਹੇਠਾਂ ਤੇ ਪਾਓ।
ਥੱਲੇ ਤੇ ਪੈ ਗਿਆ।
ਟੁੱਟਿਆ ਨਹੀਂ ਹੈਗਾ ਉਹ ਪੈਪ ਕਿਹੜਾ ਏ।
ਹੋਰ ਪਾ ਲਓ ਲਿਆ ਕੇ।
ਹੋਰ ਨਹੀਂ ਪੈਣਾ, ਪੈਣਾ ਇਹੀ ਹੈ ਹੁਣ ਜੇ ਤਾਂ ਜੇ।
ਟੇਸੀ ਲਓ, ਟੇਸੀ ਨਾਲ ਦੱਬ ਇੱਕ ਸਾਈਡ ਤੇ।
ਹਾਂ ਟੇਸੀ ਆਹ ਦੱਬ। ਮਿਸਤਰੀ ਨੇ ਬਾਈ ਕੇਸ ਸੁਲਝਾਤਾ।
ਤੇ ਨੇ ਦੇਖੋ ਹੈਗਾ, ਰਹਿਣ ਦੇ, ਖੋਲ ਲੈ ਪਿੱਛੋਂ ਖੋਲ ਲੈ।
ਆ ਸੁੰਡ ਜਾਂ ਕਸੂਤਾ ਫਸ ਗਿਆ, ਇਹ ਨਹੀਂ ਲੋਟ ਆਉਂਦਾ। ਨਿਕਲ ਗਿਆ, ਨਿਕਲ ਗਿਆ। ਹਲਾ ਹਲਾ।
ਪੈਪੇ ਹੋ ਗਏ ਇੱਧਰ ਤੇ, ਪੈਪੇ ਚੱਕ ਹੋ ਗਏ ਇੱਧਰ।
ਤਾਂ ਪੈਪ ਦਾ ਤਾਂ ਕੋਈ ਨਹੀਂ, ਤੇ ਬਜਰੀ ਓ ਪੈਣੀ ਹੈ।
ਹਟ ਜਾ,
ਉਹ ਤਾਂ ਬਾਹਰ ਨਹੀਂ ਵਿਖੇ ਇੱਥੇ ਦਾ।
ਮਿਸਤਰੀ ਕਹਿੰਦੇ ਕੇਸ ਇਹ ਜਿਹਾ ਉਲਝਾਤਾ, ਕੰਮ ਖਰਾਬ ਕਰਤਾ ਸਾਰਾ। ਹਾਂ
ਕੱਢ ਦੇ ਨਾਲ ਇਹਨੂੰ ਬਾਹਰ।
ਕੱਢਣ ਲੱਗਿਆ ਆਹ। ਇਹਨੂੰ ਹਿਲਾ, ਇਹਨੂੰ ਹਿਲਾ ਤੂੰ, ਇਹਨੂੰ ਹਿਲਾ ਪਹਿਲਾਂ।
ਕਹਿੰਦੇ ਆਹ ਲਿਆਂਦੀ ਐ। ਤੇ ਬਾਈ ਕਿੰਨੇ ਪੈਸੇ ਲੱਗ ਗਏ?
20,000।
20,000। 20,000 ਦੀ ਲਿਆਇਆ ਓਏ। ਕਿੰਨਾ ਮਾਡਲ ਹੈ? ਹਾਂ ਡੈਡੀ 12 ਕਹਿੰਦਾ ਇਹ 15 ਕਹਿੰਦਾ, ਕਿਹਦੀ ਮੰਨੀਏ? 15 ਮਾਡਲ ਹੈ। ਠੀਕ ਨੇ ਯਾਰ, ਵਧੀਆ ਭੱਜਦੀ ਪੂਰੀ। ਬਸ ਠੀਕ ਆ, ਲੈ ਨਜ਼ਾਰੇ। ਇੱਧਰ ਮਨਾ ਦੁਰਮਣ ਦਾ ਕੰਮ ਲੈਣ ਲੱਗਿਆ ਪਿਆ ਵੀ ਟਰੈਕਟਰ ਦੇ ਅੱਗੇ ਪਿੱਛੇ ਅੱਗੇ ਪਿੱਛੇ। ਹੈਂ ਦਬਦਨ ਚਾਚਾ।
ਦਬਦਾ ਕੰਮ।
ਬੋਬੀ ਨੇ ਭਾਈ ਬਜਰੀ ਵੀ ਪਾਤੀ ਇੱਧਰ। ਇੱਕ ਆਹ ਪੈਪ ਕਹਿੰਦਾ ਇਹਦਾ ਵੀ ਕੰਮ ਜਿਹਾ ਕਰਨਾ ਮੈਂ। ਹਟਦਾ ਨਹੀਂ ਬੋਬੀ, ਪੈਪ ਵੱਢੀ ਜਾਂਦਾ। ਕਹਿੰਦੇ ਦੁਰਮਣ ਦਾ ਕੰਮ ਟਰੈਕਟਰ ਤੇ ਲੈ ਰਿਹਾ ਬੰਦਾ। ਮਿਸਤਰੀ ਕਹਿੰਦਾ ਉਹਰੇ ਡਿੱਗੀ ਨਹੀਂ ਬਣਾਉਣੀ, ਪ੍ਰੋਜੈਕਟ ਬਣਾਤਾ ਹੈ ਮਿਸਤਰੀ। ਆ ਪੈਪ ਵਿੱਚ ਪਾ ਦੇਣਾ ਹੈ। ਆ ਬਜਰੀ ਪਾਤੀ। ਹਟਦਾ ਨਹੀਂ ਹੈਗਾ ਵੀ, ਪੱਕੇ ਕੰਮ ਕਰਦਾ। ਬਾਕੀ ਦੇਖਦੇ ਭਾਈ ਹੁਣ ਇਹਦਾ ਪ੍ਰੋਜੈਕਟ ਕਿਹੜਾ ਏ। ਕਹਿੰਦਾ ਮਿਸਤਰੀ ਤੂੰ ਹੈ ਕਿ ਮੈਂ, ਉਹ ਪਤਾ ਲੱਗ ਜੂ ਕੌਣ ਹੈ। ਇਹ ਦੇਖੀ ਜਾਓ, ਕਿਹੜਾ ਕਿਆ ਕਰਿਆ ਪੁੱਛੋ ਨਾ ਜਦ ਤੱਕ।
ਚਾਰ ਜੀ ਟੋਟਾ ਪਿਆ ਕੋਈ ਛੋਟਾ ਜਿਹਾ, ਕੋਈ ਡੱਬਾ ਡੱਬਾ ਚੱਕ ਲਿਆ।
ਹਾਈ ਡੱਬਾ ਡੁੱਬਾ ਲਿਆਓ ਕੋਈ ਜਾਲੀਆ ਟੋਟਾ।
ਪਿੱਛੇ ਦੇਖ।
ਉਹ ਬੰਦਾ ਮਾਰਨਾ ਆ ਗਰਮ ਹੁੰਦਾ ਹੈ ਉਹ ਵੀ ਹੈ। ਉੱਪਰ ਡੱਬਾ ਮੂੰਹ ਦਾ ਮਾਰ ਦੇਣਾ, ਡੱਬਾ ਮੂੰਹ ਦਾ ਮਾਰ ਕੇ ਬਜਰੀ ਪਾ ਦੇਣੀ। ਦੇਖੀ ਯਾਰ, ਸਕੀਮਾਂ ਨਾ ਲਾ ਕੇ। ਮਨੇ ਐਡਾ ਦੁਰਮਟ, ਬੜਾ ਦੁਰਮਟ ਹੈ। ਤੂੰ ਆਈ ਤਾਂ ਕਰਦਾ ਕਰਨਾ ਪੈਣਾ ਕਹਿੰਦਾ ਭਾਈ। ਜਿੰਨੇ ਨੂੰ ਆਇਆ ਮਿਸਤਰੀ ਨੇ ਕੰਮ ਜਾਣੀ ਕਰਤਾ। ਮਿੰਟ ਦੋ ਲਾਏ।
ਲੱਡੂ ਵਾਲਾ ਗੱਪਾ ਲਾ ਪਾਣੀ।
ਹੈਪੀ ਪਹੁੰਚਿਆ ਬਾਈ ਗ੍ਰਾਈਂਡਰ ਲੈ ਕੇ। ਕਰਤਾ ਕੰਮ ਮਿਸਤਰੀ ਆ, 2 ਮਿੰਟ ਲਾਏ ਆ।
ਹੋਰ ਕੀ ਬਾਈ,
ਲਾਤਾ ਜਗਾੜ।
ਇੱਕ ਬੋਤਲ ਰੱਖਦੀ ਪਾਣੀ ਵਾਲੀ ਜਗ੍ਹਾ।
ਹਾਂ, ਉਹ ਬੋਬੀ ਅੰਗਰੇਜ਼ੀ ਦੀ ਬੋਤਲ ਰੱਖਣੀ ਦੀ ਯਾਰ, 100 ਵਾਲੀ ਕਾਹਤੇ ਰੱਖਦੀ ਯਾਰ?
ਬੋਤਲ ਰੱਖਦੀ ਮੂਰੇ। ਮੈਂ ਇਹਨੂੰ ਕਹਿੰਦਾ ਬੈੱਡ ਮੰਗਾ ਲੈ, ਇਹਨੇ ਬੈੱਡ ਦੀ ਜਗ੍ਹਾ ਬੋਤਲ ਲਾਤੀ।
ਉਹ ਵੀ ਠੀਕ ਹੈ।
ਹਾਂ,
ਹੈਪੀ, ਹਾਂ ਬਾਈ, ਤੇਰੀ ਸੇਵਾ ਕਾਹਦੀ ਲੱਗੀ ਹੈ? ਕਟਰ ਦੀ ਹੈ। ਠੀਕ ਹੈ, ਠੀਕ ਹੈ।
ਉਹ ਵੀ ਆ ਬੈੱਡ ਵਾਲੀ ਜਗ੍ਹਾ ਬੋਤਲ ਲਾਤੀ ਤੇ। ਹਾਂ,
ਯਾਰ ਦੁਸ਼ਮਣ ਆਪਣੀ ਕਿਹਾ ਤਾਂ ਦੇਸੀ ਦੀ ਨਹੀਂ।
ਪਲਾਸਟਿਕ ਦੀ ਹੈ।
ਉਹ ਕਿ ਬ੍ਰੈਡ ਬਰੁੱਡ ਵੀ ਮੰਗਾ ਲੈ ਨਾਲ।
ਆਉਂਦੇ ਨਹੀਂ ਇਹ
ਬ੍ਰੈਡ ਬਰੂਟ ਵੀ ਮੰਗਾ ਲਵਾ।
ਅੱਜ ਤਾਂ ਬਾਈ amana ਬਾਈ ਲੱਗਿਆ ਹੋਇਆ ਮਾਰੋ ਮਾਰ ਤਰਾਈ ਕਰਨ।
ਦੁਰਮਟ ਫੇਰਦਾ ਹੈ।
ਦੁਰਮੜ ਦਾ ਫਿਰਨਾ ਨਹੀਂ, ਬੰਦੇ ਦੀ ਤਾਕਤ ਨਹੀਂ ਹੈਗੀ।
ਹਾਂ, ਟਰੈਕਟਰ ਫੇਰ ਦੇਣਾ।
ਤਾਕਤ ਟਰੈਕਟਰ ਵੇਚਦਾ ਬਾਈ।
ਹਾਂ, ਸੱਤੇ ਦੁਰਮਟ ਦਾ ਵਾਰ
ਬਾਈ ਨੂੰ ਫੜਾ, ਬਾਈ ਦੁਰਮੜ ਫੇਰਦੇ ਮਾੜਾ ਜਿਹਾ ਕਹਾ।
ਬਹੁਤ ਦੁਰਮਟ ਫੇਰ ਬਾਈ ਬੰਦਾ ਕਹਿੰਦਾ।
ਦੁਰਮੜ ਫੇਰਦੇ ਵੀਰ ਬਣ ਕੇ।
ਫੇਰ ਦੇ, ਫੇਰ ਦੇ।
ਪ੍ਰੋਜੈਕਟ ਸਾਡਾ ਪੂਰਾ ਹੋ ਜਾਵੇ।
ਬਾਈ ਹੁਣ ਬਾਬੀ ਦਾ ਵਿਚਾਰੇ ਰਹਿ ਲਏ।
ਬੋਬੀ ਦਾ ਵੀ ਦਬ ਗਏ ਇੰਜਣ ਛੋਟ,
ਹੋਰ ਕੀ, ਇੰਜਣ ਹੁਣ ਨਵੇਂ ਸਿਰੇ ਹੋਣਾ ਉਹਦਾ ਹੁਣ
ਇੰਜਣ ਦਬ ਗਿਆ ਬੋਬੀ ਦਾ ਵੀ। ਦੀਪਾ ਬਾਈ ਕਹਿੰਦਾ
ਹੈ।
ਉਹ ਬੜੂ ਨੇ ਉਹੀ ਕੰਮ ਕਰਤਾ
ਕਰਤਾ ਸਾਲਾ ਕੰਮ ਇਹ। ਸੀਮੈਂਟ ਪਤਾ ਸਵੇਰੇ ਲੱਗਣੇ ਸੀਮੈਂਟ ਦੇ ਹਲੇ।
ਬਾਈ। ਆ ਦੇ ਲੈ ਇਧਰ, ਉਹੀ ਕੰਮ ਕਰਤਾ। ਕਹਿੰਦੇ ਨੇ ਉਹੀ ਨੀ ਸਾਫ ਹੋਇਆ ਪਾਣੀ। ਬੋਬੀ ਉਧਰ ਬੇਕਾਬੂ ਹੋ ਗਿਆ ਬੰਦਾ ਤੁਹਾਡਾ
ਹੁਣ ਤੱਕ ਪਾਣੀ ਨਹੀਂ ਬੰਦ ਹੋਇਆ ਕਿਤੇ।
ਬਾਈ। ਸਾਰਾ ਸੀਮੈਂਟ ਕੱਢ ਕੇ ਥੱਲੇ ਥੱਲੇ ਮਾਰਦਾ ਮਿਸਤਰੀ ਕਿਆ ਯਾਰ।
ਜੇ ਨਦੀ ਟੁੱਟ ਜਾਵੇ ਤਾਂ ਕੰਮ ਖਰਾਬ ਕਰ ਦੂਗਾ ਇਹ।
ਉਹੀ ਤਾਂ ਗੱਲ ਹੈ।
ਇਹਨੇ ਕਿੱਥੇ ਨੱਕਾ ਲੱਗਣਾ ਬਾਈ।
ਕਰਤਾ ਕੰਮ। ਰੇਤਾ ਦੂਆ ਲੀਕ ਹੋ ਜਾਂਦਾ ਇਹਦੇ ਮਾ।
ਹਾਂ,
ਨਹਿਰ ਟੁੱਟ ਗਈ ਸੱਤਾ ਕਹਿੰਦਾ
ਸਾਰੀ ਤਾਕਤ ਘਟ ਗਈ ਸੀਮੈਂਟ ਦੀ।
ਬਾਈ। ਤਾਕਤ ਘਟਾਤੀ, ਡੋਜ਼ ਘਟ ਗਈ, ਹੁਣ ਸੀਮੈਂਟ ਹੋਰ ਪਾ ਲੈ।
ਹੋਰ ਕੀ, ਪਾਣੀ ਸਾਰਾ ਥੱਲੇ ਚਲ ਗਿਆ ਸੀਮੈਂਟ ਦਾ।
ਹਾਂ,
ਹੁਣ ਤਾਂ ਰੇਤਾ ਰੇਤਾ ਰਹਿ ਗਿਆ, ਸੀਮੈਂਟ ਨਿਕਲ ਗਿਆ।
ਰੇਤਾ ਰਹਿ ਗਿਆ, ਸੀਮੈਂਟ ਨਿਕਲ ਗਿਆ। ਲਓ ਜੀ ਬਾਈ, ਮਾਲ ਵਾਲੀ ਗੱਡੀ ਵੀ ਆ ਗਈ। ਮਨ ਕਿਆ ਆ ਗਿਆ?
ਗੱਟ ਕੇ ਆ ਗਿਆ ਸਾਲ ਹੁਣ।
ਆ ਗਿਆ, ਆ ਗਿਆ।
ਆ ਗਿਆ, ਕੋਈ ਗੱਲ ਨਹੀਂ। ਲਓ ਲਓ,
ਦੇ ਤੇ ਪੈਸੇ ਨਹੀਂ।
ਰੇਤੇ ਤੇ ਘੇਰ ਦੇ ਉੱਧਰ।
ਕਿੱਥੇ ਗੇਰਨਾ? ਰੇਤੇ ਵਾਲੀ ਸਾਈਡ ਬਾਈ, ਅੱਗੇ ਲੈ ਜਾ।
ਬਾਈ ਦੇ ਬਾਈ ਨੂੰ ਪੁੱਛ ਕੇ ਕਹਿੰਦੇ
ਉਹ ਹੋਰੇ ਗਏ ਨੋ।
ਕਿਆ ਛੂਟ ਗਿਆ।
ਲੈ ਵੀ ਮੁੰਡਾ ਗ੍ਰਾਈਂਡਰ ਚਲਾਉਂਗਾ ਹੁਣ।
ਐਂ ਕਰ ਦੋ, ਉਹ ਕਰ ਦੋ।
ਇਹਦਾ ਟੁੱਟੇ ਦਰਵਾਜ਼ੇ ਕੋਈ ਨਹੀਂ ਮਿਲਿਆ ਹੈਗਾ, ਨਹੀਂ ਦੇਣਾ ਇੰਨਾ ਸਮਾਨ ਮਿਲ ਜਾਏਗਾ ਬਾਈ।
ਵੀਰੇ, ਇੱਥੇ ਕੁਝ ਨਹੀਂ ਬਚਿਆ ਹੁਣ, ਸਭ ਕੁਝ ਵੇਚਤਾ। ਉਹ ਬਾਲਟੀਆਂ ਦਾ ਰੌਲਾ ਬਹੁਤ ਵਧੀਆ ਇੱਥੇ। ਹਾਂ ਲੈ ਆ, ਮੈਂ ਤਾਂ ਟਰੰਕ ਜਿਹਾ ਉਡਾਉਣਾ, ਉਹ ਮਾਤਾ ਦੀ ਪੇਟੀ ਉਡਾਉਣੀ ਹੈ, ਕਿਆ ਫਾਇਦਾ।
ਉਹ ਬਾਲਟੀ ਗਈ।
ਇੱਕ ਦੋ ਕਮਰੇ ਪੇਟੀਆਂ ਨੇ ਭਰੇ ਵੇ। ਤੇ ਗਈ ਕਿੱਥੇ ਨੂੰ ਉਹ?
ਚੱਕ ਦੇ ਭਾਈ।
ਹਾਂ।
ਹੁਣ ਨਹੀਂ ਜਾਣੀ ਪਿੱਛੇ।
ਰੇਤਾ ਕਰ, ਰੇਤਾ ਕਰ।
ਥੋੜੇ ਰੇਤਾ ਗਿਆ।
ਓ
ਮਾੜੀ ਜੀ ਕਰ ਦੇ, ਮਾੜੀ ਜਿਹੀ ਹਲਕੀ ਜੀ ਮਾਰ ਦੇ।
ਥੱਲੇ ਬਣਾ ਲੈ।
ਬਣਾ ਲਾ ਬਣਾ ਦੇ।
ਤੂੰ ਬਣਾ ਲੈ, ਤੈਨੂੰ ਕਿਆ ਹੋ ਗਿਆ?
ਵੈਸੇ ਵਜਨ ਤਾਂ ਹੈਗਾ ਟਾਇਰਾਂ 'ਤੇ, ਜਾ ਸਕਦੀ ਹੈ। ਓਏ ਕਰ ਹੁਣ, ਇੱਟ ਕਰੀ ਤਾਂ ਹੈ ਨਹੀਂ। ਇਹ ਨਹੀਂ ਹੋਣੀ ਬਾਈ ਹੁਣ।
ਨਾਲੀ ਸਾਫ਼ ਕਰਨੀ ਪੈ ਜਾਣੀ ਹਲੇ।
ਨਾ ਨਾ, ਠੀਕ ਹੈ, ਅਸੀਂ ਇੰਨੀ ਕੁ ਰੱਖਣੀ ਹੈ।
ਤੇ ਕਰੋ ਚਮਚਾ।
ਹਾਂ ਬੀਬੀ।
ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੀਬੀ, ਕੰਮ ਤੇਰਾ ਵਧੀਆ ਹੋ ਰਿਹਾ, ਇੱਕ ਨੰਬਰ। ਮਿਸਤਰੀ ਤੇਰੇ ਕਾਰੀਗਰ ਹੈ।
ਮਿਸਤਰੀ ਦਾ ਕਾਰੀਗਰ ਡਲੀ ਸਾਜਰੇ ਖਾ ਦਿੰਦਾ।
ਡਲੀ।
ਮੈਨੂੰ ਨਹੀਂ ਸਮਝ ਆਉਂਦੀ ਕਿਆ ਕਰਨਾ।
ਓ
ਉਹ ਦੇਖੋ ਜੀ, ਬੀਬੀ ਕੇ ਸਲਾਹ ਮਸ਼ਵਰਾ ਹੋ ਰਿਹਾ।
ਆਉਂਦੇ ਖਾਦੀ ਵੀ ਕਹਿੰਦਾ।
ਨਹੀਂ ਖਾਧੀ ਡਲੀ।
ਪੁੱਛ ਲੈ ਹੁਣ ਕਿਹਾ ਸਾਲੇ ਨੇ।
ਮਿਸਤਰੀ ਡਲੀ ਖਾਧੀ ਵੀ ਹੈ?
ਖਾਦੀ ਵੀ ਆ, ਖਾਦੀ ਵੀ ਆ।
ਹੈਂ?
ਉਹ ਦੇਖੋ ਆਦਾ ਆਦਾ ਤਾਂ ਹੀ ਆਦਾ ਇਹਦਾ ਸਾਜਰੇ ਖਾ ਲੈਂਦੇ ਆ।
ਖਾਧੀ ਵੀ ਆ। ਬੋਬੀ ਕਿਆ ਖਾਧਾ ਵੀ ਡਲੀ? ਉਹਦੇ ਬੋਬੀ ਮੈਂ ਮੰਨ ਗਿਆ।
ਤਾਂ ਹੀ ਕੰਮ ਚੱਲਦਾ ਬਾਈ।
ਬੀਬੀ ਭਾਈ ਕਹਿੰਦਾ ਡਲੀ ਖਾਧੀ ਵੀ ਹੈ। ਮਿਸਤਰੀ ਕਹਿੰਦਾ ਮੈਂ ਡਲੀ ਖਾਧੀ ਵੀ ਹੈ। ਕਹਿੰਦਾ ਇਹ
ਦੋਹਾਂ ਦਾ ਫਾਹਾ ਵੜ ਦੇਣਾ, ਬੀਬੀ ਕਹਿੰਦੀ ਸਿਆਲ ਮਾ ਲੱਗ ਗਏ ਫੱਸ ਮੂਰ ਕੇ ਦੋਹਾਂ ਦੇ ਪਾਉਣੀਆਂ।
ਹਾਂ, ਮੁਰਕੀ ਪਾ ਦੇਣੀ। ਬੀਬੀ ਕਹਿੰਦੀ ਦੋਹੇ ਆਮਨੇ ਵਾਲੇ ਮੁਰਕੀਆਂ ਪਾ ਦੇਣੀਆਂ, ਦਬਦੀ ਹੈ ਕਿ ਸੰਗਲ ਪਾਈ ਬੀਬੀ, ਮੁਰਕੀ ਟੁੱਟ ਜੇ ਕਰਦੀ ਹੈ।
18 15 ਕਰ ਦੇ ਉੱਪਰਲਾ ਟੌਪ ਇਹਦਾ।
ਬਾਈ ਕੱਟ ਲੱਗੂਗਾ ਤੇਰਾ ਹੁਣ।
ਭਾਈ ਆਹ ਬਿੱਟ ਲੈ ਕੇ ਆਂਦੇ ਆ, ਇਹਨਾਂ ਦੇ ਕੰਮ ਲੈ ਲਿਆ ਬੰਦੇ ਨੇ। ਇੱਧਰ ਬੰਦਿਆਂ ਨੇ ਚਾਹ ਪੀ ਲਈ। ਕਰਤੇ ਕਾਇਮ ਬਾਈ ਚਾਹ ਪਿਲਾ ਕੇ।
ਬਸ ਠਾਲ ਲੈ ਬਸ ਹੁਣ।
ਠਾਲ ਵੀ ਲਏ ਹੈ।
ਆਪਣੇ ਨੇ ਕੈੜੀ ਚਾਹ ਪਿਲਾਈ ਬਾਈ ਸਾਨੂੰ।
ਕੈੜੀ ਚਾਹ ਪਿਲਾਤੀ, ਬੰਦੇ ਠਾਲ ਲਏ।
ਲੋਕਾਂ ਕਿਹੜਾ ਕੰਮ 6 ਵਜੇ ਕੰਮ ਕਰਨਾ।
ਬਸ ਠੀਕ ਹੈ।
6 ਵਜੇ ਠੀਕ।
ਨਹੀਂ ਅੱਜ ਗੜਕਾ ਪਾ ਲੈਣਾ, ਗੜਕਾ ਪਾ ਕੇ ਸਾਹ ਲੈਣਾ ਕਹਿੰਦੇ। ਇਹ ਨਹੀਂ ਹਟਦਾ ਹੈਗਾ
ਬੰਦੇ ਵੇਲਾ ਮੈਂ 6 ਰੱਖੇ ਹੋਏ ਅੱਜ।
ਅੱਜ। ਨਾ ਨਾ ਠੀਕ ਹੈ, ਬੰਦੇ ਬਾਈ ਤੇਰੇ ਮਿਹਨਤੀ ਸਾਰੇ ਹੀ।
ਮਿਹਨਤੀ ਬੰਦੇ ਆ, ਕੰਮ ਬਥੇਰਾ ਕਰਦੇ ਆ।
ਹਾਂ, ਕੰਮ ਬਥੇਰਾ ਕਰਦੇ ਆ।
ਖੈਰਾਬਾਦ ਤੋਂ ਦੋ ਜਨਾਨੀਆਂ ਠੀਕ ਆ, ਬੰਦੇ ਨਾਲ ਤੇ ਕੰਮ ਘੱਟ ਜ਼ਿਆਦਾ ਕਰਦੀਆਂ, ਬੰਦੇ ਦਾ ਰਿਓ ਨਹੀਂ ਹੁਣ।
ਨਾ ਨਾ ਠੀਕ ਹੈ। ਹਾਂ ਬਾਈ ਕਾਇਮ ਹੈ, ਕਮਰਾ ਸਮਾਨ ਨਹੀਂ ਲਿਆਇਆ?
ਟਾਈਮ ਲੱਗੀ ਕਿੱਥੇ ਲੈ ਕੇ ਆਇਆ ਸਮਾਨ ਇਹਦਾ? ਕਹਿੰਦਾ ਗੂਗਲ ਪੇ ਚੱਲਦਾ ਵੀ ਚਲਾ ਦੇ।
ਆਉਣਾ ਸਮਾਨ ਨਹੀਂ ਲੈ ਕੇ ਆਇਆ ਬਾਈ, ਇੱਕ ਨਹੀਂ ਆ ਗਿਆ। ਉਹ ਫੋਨ ਬੰਦ ਹੋ ਗਿਆ ਉਹਦਾ। ਆਉਣਾ ਕਿਤੇ ਦੱਬਦਾ ਏ, ਕਹਿੰਦਾ ਮੈਂ ਹੀ ਨਾਟਕ ਗਿਆਰਾਂ ਦੇਖ ਲੈ। ਮੰਨਦੀ ਹੈ ਕਿਤੇ ਅੜਦੀ ਹੈ।
ਘੁਮਾ ਦੋ ਹਲੀ ਨੂੰ, ਐ ਘੁਮਾ ਲਾ, ਐ ਘੁਮਾ ਦੇ, ਐ ਘੁਮਾ ਲਾ।
ਉਹ ਵੀ ਅੜਦੀ ਹੈ।
ਇਹ ਅੜਦੀ ਹੈ।
ਹਵਾ ਕੱਟਿਆ ਵੇ ਹਵਾ।
ਹਵਾ ਕੱਢ ਲਈ ਹੈ।
ਵੀ ਹਿੱਲੇ ਨਾ ਭੱਜੇ ਨਾ।
ਅੱਛਾ ਲੈ ਚੱਲ।
ਬਸ ਉਹਨੂੰ ਪਾ ਦਿੰਦੇ ਹੈਗੇ।